ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਸਾਰੀਆਂ ਸੰਗਤਾਂ ਦੇ ਨਾਲ ਅੱਜ ਇੱਕ ਨਵੀਂ ਸ਼ਾਇਰੀ ਲੈ ਕੇ ਆਏ ਆ। ਮੈਡਮ ਸ਼ਰਨਪ੍ਰੀਤ ਕੌਰ ਆਪਦੇ ਹੱਥੀਂ ਲਿਖੀ ਸ਼ਾਇਰੀ ਤੁਹਾਨੂੰ ਅੱਜ ਸੁਣਾਉਣਗੇ। ਲਓ ਜੀ ਮੈਡਮ ਜੀ, ਸਾਰੀਆਂ ਸੰਗਤਾਂ ਦੇ ਨਾਲ ਆਪਦੀ ਹੱਥੀਂ ਲਿਖੀ ਸ਼ਾਇਰੀ ਸੁਣਾਓ।
ਸੂਰਤ ਨਾ ਦੇਖ ਦਿਲਾ, ਸੂਰਤ ਨਾ ਦੇਖ ਦਿਲਾ, ਸੀਰਤ ਦੇਖਿਆ ਕਰ। ਉੱਚਿਆਂ ਵੱਲ ਨਾ ਦੇਖ ਮਣਾ, ਨੀਵਿਆਂ ਵੱਲ ਦੇਖਿਆ ਕਰ। ਇਹ ਲੋਕ ਤੇਰੇ ਮੂੰਹ ਤੇ ਤੇਰੇ ਨੇ, ਮੇਰੇ ਮੂੰਹ ਤੇ ਮੇਰੇ ਨੇ। ਇਹਨਾਂ ਲੋਕਾਂ ਦੇ ਮਖੌਟਿਆਂ ਵਾਲੇ ਹੁੰਦੇ ਨਵੇਂ ਚਿਹਰੇ ਨੇ। ਤੂੰ ਨਾ ਮਾੜਾ ਬਣੀਂ, ਤੂੰ ਨਾ ਮਾੜਾ ਬਣੀਂ, ਭਾਵੇਂ ਮਾੜਾ ਹੋ ਜੇ ਸਾਰਾ ਜੱਗ। ਲੋਕਾਂ ਦਾ ਤਾਂ ਕੰਮ ਆ ਦਿਲਾ, ਇਧਰੋਂ ਹਟਾ ਕੇ ਉਧਰ ਲਾਉਣੀ ਅੱਗ। ਸ਼ਰਨ ਰੱਖ ਵਾਹਿਗੁਰੂ ਤੇ ਆਸ, ਲੋਕਾਂ ਤੋਂ ਨਾ ਡਰ। ਲੋਕਾਂ ਦਾ ਤਾਂ ਕੰਮ ਹੈ ਮਾੜਾ ਬੋਲਣਾ, ਤੇਰਾ ਜੋ ਜੀ ਕਰਦਾ ਤੂੰ ਕਰ, ਤੇਰਾ ਜੋ ਜੀ ਕਰਦਾ ਤੂੰ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਜੇ ਤੁਹਾਨੂੰ ਇਹ ਸ਼ਾਇਰੀ ਵਧੀਆ ਲੱਗੀ ਹੋਵੇ, ਅੱਗੇ ਤੋਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਸਪੋਰਟ ਕਰਿਓ। ਤੁਹਾਡਾ ਸਾਰੀਆਂ ਸੰਗਤਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।